ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਤੇ ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਂ ਜੀ ਆਪਣਾ ਜੀ?
ਕੁਲਦੀਪ ਸਿੰਘ ਜੀ।
ਬਾਈ ਦਾ ਨਾਂ ਕੁਲਦੀਪ ਸਿੰਘ ਆ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਆ ਜੀ।
ਦੋ ਨਗ ਵਿਕਾਊ ਆ ਜੀ।
ਹਾਂਜੀ,
ਹਾਂਜੀ, ਦੱਸੋ ਜੀ ਵੈੜ ਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਸੂਈ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਮਗਰ ਇਹਨੂੰ ਜੀ ਪੰਜ ਦਿਨ ਹੋ ਗਏ। ਆਹ ਆਹ ਵੱਛੀ ਹੈ ਜੀ ਇਹਦੀ।
ਪੰਜ ਦਿਨ। ਇਹਦਾ ਆ ਵੀਰੇ ਵੱਛੀ ਹੈ ਇਹਦੀ, ਪੰਜ ਦਿਨ ਹੋ ਗਏ ਸੂਈ ਨੂੰ। ਤੇ ਕੀ ਆ ਜੀ ਦੁੱਧ ਦੀ ਡਿਟੇਲ ਕੀ ਆ ਜੀ?
ਦੁੱਧ ਇਸ ਟਾਈਮ ਵੀਹ ਕਿਲੋ ਜੀ ਥੱਲੇ।
ਇਸ ਟਾਈਮ ਵੀਹ ਲੀਟਰ ਦੁੱਧ ਤਿਆਰ ਆ ਜੀ।
ਹਾਂਜੀ,
ਠੀਕ ਹੋ ਜੀ। ਤੁਸੀਂ ਥਣ ਬੰਨਾ ਚੈੱਕ ਕਰ ਸਕਦੇ ਹੋ ਵੀਰੇ, ਥੱਲੋਂ ਬਹੁਤ ਸਾਫ਼ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਮੁੱਠੀ ਮੁੱਠੀ ਥਣ ਆ, ਥੋੜੀ ਦਰਮਿਆਨੇ ਕੱਦ ਦੀ ਆ। ਮਾੜਾ ਤੋਰਾ ਵਿਖਾ ਦਿਓ ਵੀਰੇ ਯਾਰ। ਦੇਖ ਸਕਦੇ ਹੋ ਬਈ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਮੂੰਹ ਮੱਥੇ ਦੀ ਜ਼ਿਆਦਾ ਸੋਹਣੀ ਹੈ ਵੀਰੇ। ਆਰਡਰ ਚੈੱਕ ਕਰ ਸਕਦੇ ਹੋ, ਚੰਗਾ ਆਰਡਰ ਆ ਬਾਈ। ਬਾਕੀ ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਵੀਰੇ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਹੈ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਕਿਹੜੇ ਸੂਏ ਸੂਈ ਹੈ ਜੀ ਇਹ?
ਦੂਜੇ ਸੂਏ ਜੀ।
ਦੂਜਾ ਸੂਆ, ਠੰਡੀ ਸੀਲ ਆ ਬਾਈ, ਤੁਸੀਂ ਦੇਖ ਸਕਦੇ ਹੋ। ਤੇ ਕੀ ਮੁੱਲ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ ਮੁੱਲ ਜੀ ਪੈਂਹਠ ਹਜ਼ਾਰ ਰੁਪਈਆ ਦੇਣ ਲੈਣ।
ਠੀਕ ਹੋ ਜੀ। ਤੇ ਮਾਣ ਕੀਤਾ ਜਾਊਗਾ ਉਹਦੇ ਵਿੱਚੋਂ ਜੀ?
ਹਾਂਜੀ,
ਠੀਕ ਹੋ, ਓਕੇ ਬਾਈ ਜੀ। ਤੇ ਦੂਸਰੀ ਵੈੜ ਲਈ ਆ ਜਾਓ ਜੀ। ਹਾਂਜੀ, ਇਹਦੀ ਕੀ ਡਿਟੇਲ ਆ ਜੀ?
ਇਹ ਤੇ ਤੀਜੇ ਸੂਏ ਸੂਈ ਹੈ ਜੀ ਇਹ।
ਤੀਜੇ ਸੂਏ ਗਾਂ ਵੀਰੇ, ਮਗਰ ਇਹਦੇ ਆਹ ਲਾ ਬੱਚਾ ਵੀਰੇ।
ਮਗਰ ਇਹਦੇ ਵੱਛਾ ਜੀ ਉਹ।
ਤੀਜੇ ਸੂਏ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਚਾਰ ਦਿਨ ਹੋ ਗਏ ਸੂਈ ਨੂੰ।
ਚਾਰ ਦਿਨ ਹੋ ਗਏ ਸੂਈ ਨੂੰ। ਤੇ ਪਿਛਲੇ ਸਾਲ ਦਾ ਦੁੱਧ ਦਾ ਕੀ ਰਿਕਾਰਡ ਆ ਜੀ?
ਬੱਤੀ ਕਿਲੋ ਦਿੱਤਾ ਜੀ।
ਬੱਤੀ ਕਿਲੋ ਦਿੱਤਾ ਜੀ।
ਹਾਂਜੀ,
ਠੀਕ ਹੋ ਜੀ। ਤੇ ਇਸ ਟਾਈਮ ਕਿੰਨਾ ਜੀ?
ਇਸ ਟਾਈਮ ਵੀਹ ਕਿਲੋ ਤਿਆਰ ਹੈ ਜੀ ਹੁਣ।
ਵੀਹ ਕਿਲੋ ਤਿਆਰ। ਠੀਕ ਹੋ ਜੀ। ਤੁਸੀਂ ਵੇਖ ਸਕਦੇ ਹੋ ਵੱਡੇ ਹਵਾਨੇ ਦੀ ਵਹਿੜ ਆ, ਠੰਡੀ ਸੀਲ ਆ, ਉਨਾ ਹੀ ਅੱਗੇ ਨੂੰ ਉਨਾ ਹੀ ਪਿੱਛੇ ਨੂੰ ਹਵਾਨਾ, ਪਿੱਠ ਪੁੜੇ ਦੀ ਚੰਗੀ ਆ। ਮਾੜਾ ਤੋਰਾ ਵਿਖਾ ਦਿਓ ਬਾਈ ਯਾਰ। ਥਣ ਚੰਗਾ ਵੀਰੇ, ਮਗਰ ਇਹਦੇ ਵਿੱਚ ਆ। ਪੰਜ ਸੱਤ ਦਿਨ ਹੋ ਗਏ ਸੂਈ ਨੂੰ, ਵੀਹ ਕਿਲੋ ਦੁੱਧ ਤਿਆਰ ਆ।
ਆ ਜਾਓ ਬਾਈ ਜੀ। ਬਾਈ ਕੋਲ ਹਮੇਸ਼ਾ ਚੰਗੇ ਪਸ਼ੂ ਹੀ ਆਉਂਦੇ ਆ। ਤੇ ਜੋ ਇਸ ਟਾਈਮ ਬਾਈ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ, ਜੇ ਸਾਥੋਂ ਕੋਈ ਵੀ ਚੀਜ਼ ਮਿਸਟੇਕ ਹੁੰਦੀ ਆ ਤੇ ਤੁਸੀਂ ਬਾਈ ਦਾ WhatsApp 'ਤੇ ਗੱਲਬਾਤ ਕਰ ਸਕਦੇ ਹੋ, WhatsApp 'ਤੇ ਵੀਡੀਓ ਮੰਗਾ ਸਕਦੇ ਹੋ। ਹੋਰ ਦੇਖ ਸਕਦੇ ਹੋ ਵੀਰੇ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਬਾਈ ਜੀ, ਆਪਾਂ ਕੀ ਮੁੱਲ ਕਰਦੇ ਹਾਂ ਜੀ ਇਹਦਾ?
ਇਹਦਾ ਪਚਵੰਜਾ ਹਜ਼ਾਰ ਰੁਪਇਆ ਦੇਣ ਲੈਣਾ ਜੀ ਜਮਾ।
ਅੱਛਾ, ਜਮ੍ਹਾਂ ਦੇਣ ਲੈਣ ਪਚਵੰਜਾ ਹਜ਼ਾਰ ਰੁਪਇਆ।
ਹਾਂਜੀ, ਇੱਕੋ ਹੀ ਹੈ ਜੀ। ਹਾਂਜੀ।
ਠੀਕ ਹੋ ਜੀ। ਤੇ ਤੁਸੀਂ ਰੇਟ ਚੈੱਕ ਕਰ ਲਿਆ। ਇਸੇ ਤਰ੍ਹਾਂ ਵੀਰੇ ਆਪਣਾ ਆਪਣਾ ਹੀ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ, ਦਸ ਪੰਜ ਸੌ ਤੇਈ ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ, ਦਸ ਪੰਜ ਸੌ ਤੇਈ ਜੀ।
ਹਾਂਜੀ, ਠੀਕ ਹੋ ਜੀ। ਤੇ ਇਹ ਬਾਈ ਦਾ ਕੰਟੈਕਟ ਨੰਬਰ ਆ। ਇਹ ਜਿਹੜੀ ਆਹ ਗਾਂ ਜਾਂ ਆਹ ਵੈੜ ਕਿਸੇ ਨੂੰ ਪਸੰਦ ਹੋਵੇ ਬਾਈ, ਤਾਂ ਬਾਈ ਨਾਲ ਗੱਲਬਾਤ ਕਰ ਕਰ ਸਕਦੇ ਹੋ ਤੁਸੀਂ। ਤੇ ਹਮੇਸ਼ਾ ਚੰਗੇ ਪਸ਼ੂ ਲੈ ਕੇ ਆਉਂਦਾ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।